ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ, ਲੈ ਕੇ ਹਾਜ਼ਰ ਹਾਂ ਜੀ ਪੰਜਾਬ ਨਿਊਜ਼ ਬੁਲੇਟਿਨ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਾਕੇ ਦੀ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਸੰਬੰਧੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਲੀ ਵਿਖੇ ਕਰਵਾਏ ਗਏ ਵਿਸ਼ਾਲ ਸੈਮੀਨਾਰ ਦੌਰਾਨ ਬੰਦੀ ਸਿੰਘਾਂ ਦੀ ਰਿਹਾਈ ਦੀ ਜ਼ੋਰਦਾਰ ਮੰਗ ਕਰਦਾ ਮਤਾ ਪੇਸ਼ ਕੀਤਾ ਗਿਆ, ਜਿਸ ਨੂੰ ਹਾਜ਼ਰੀਨਾਂ ਨੇ ਹੱਥ ਖੜੇ ਕਰਕੇ ਤੇ ਜੈਕਾਰੇ ਲਗਾ ਕੇ ਸਮਰਥਨ ਦਿੱਤਾ। ਇੰਡੀਆ ਹੈਬਿਟੇਟ ਸੈਂਟਰ ਦੇ ਸਟੇਨ ਆਡੀਟੋਰੀਅਮ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਧਰਮ ਦੀ ਚਾਦਰ ਵਿਸ਼ੇ ਤੇ ਕਰਵਾਏ ਗਏ ਇਸ ਸੈਮੀਨਾਰ 'ਚ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਸ਼੍ਰੋਮਣੀ akali dal ਦੇ ਪ੍ਰਧਾਨ sukhbir singh badal, ਬਾਬਾ ਦਵਿੰਦਰ ਸਿੰਘ ਬੜੂ ਸਾਹਿਬ ਅਤੇ ਸ਼੍ਰੋਮਣੀ akali dal ਦਿੱਲੀ ਇਕਾਈ ਦੇ ਪ੍ਰਧਾਨ ਪਰਮਜੀਤ ਸਿੰਘ ਸਰਨਾ ਨੇ ਸੰਬੋਧਨ ਕੀਤਾ। ਇਸ ਮੌਕੇ ਸੰਬੋਧਨ ਕਰਦਿਆਂ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਦੂਜਿਆਂ ਦੇ ਧਰਮ ਦੀ ਰੱਖਿਆ ਲਈ ਸ਼ਹਾਦਤ ਦਿੱਤੀ, ਜੋ ਦੁਨੀਆ ਦੇ ਇਤਿਹਾਸ 'ਚ ਮਿਸਾਲੀ ਹੈ। ਉਹਨਾਂ ਕਿਹਾ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਇਸ ਕੁਰਬਾਨੀ ਸਦਕਾ ਹੀ ਭਾਰਤ ਦਾ ਸੱਭਿਆਚਾਰ ਜਿੰਦਾ ਹੈ। ਦਿੱਲੀ ਅੰਦਰ ਲਾਲ ਕਿਲੇ ਤੇ ਦੇਸ਼ ਦਾ ਝੰਡਾ ਸਿੱਖ ਆਗੂਆਂ ਦੀ ਕੁਰਬਾਨੀ ਕਰਕੇ ਹੈ। ਉਹਨਾਂ ਕਿਹਾ ਕਿ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਧਰਮਾਂ ਦੀ ਆਜ਼ਾਦੀ ਤੇ ਮਨੁੱਖੀ ਹੱਕਾਂ ਦੀ ਰਖਵਾਲੀ ਲਈ ਸੀ, ਪਰ ਦੁਖਦ ਪਹਿਲੂ ਇਹ ਹੈ ਕਿ ਅੱਜ ਆਪਣੇ ਹੀ ਦੇਸ਼ ਅੰਦਰ ਸਿੱਖਾਂ ਨਾਲ ਅਨਿਆਏ ਕੀਤਾ ਜਾ ਰਿਹਾ ਹੈ। ਸਿੱਖ ਬੰਦੀਆਂ ਨੂੰ ਤਿੰਨ ਤਿੰਨ ਦਹਾਕੇ ਜੇਲ੍ਹ ਕੱਟਣ ਬਾਅਦ ਵੀ ਰਿਹਾ ਨਹੀਂ ਕੀਤਾ ਜਾ ਰਿਹਾ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੋਈ ਭੀਖ ਨਹੀਂ ਹੈ, ਸਗੋਂ ਇਹ ਸੰਵਿਧਾਨ ਅਨੁਸਾਰ ਹੱਕੀ ਮੰਗ ਹੈ। ਇਸ ਲਈ ਸਰਕਾਰ ਰਿਹਾਈ ਦਾ ਤੁਰੰਤ ਐਲਾਨ ਕਰੇ।
ਸੋ ਗੁਰੂ ਸਾਹਿਬ ਕਿਰਪਾ ਕਰਨ ਇੱਕ ਗੱਲ ਚੇਤੇ ਰੱਖੇ ਕਿ ਆਹ ਜਿਹੜੀ ਬਾਰ-ਬਾਰ ਗੱਲ ਇੱਥੋਂ ਦੁਹਰਾਈ ਜਾ ਰਹੀ ਆ। ਦੇਖੋ, ਜੇ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਕਹਿੰਦੇ ਆ ਤੇ ਅਸੀਂ ਰਿਹਾਈ ਕੋਈ ਹੱਕ ਮਤਲਬ ਕੋਈ ਭੀਖ ਮੰਗਦੇ ਆ? ਦੱਸੋ ਮੈਨੂੰ ਸਾਰੇ। ਤੇਤੀ ਸਾਲ, ਚੌਂਤੀ ਸਾਲ ਕੋਈ ਇਸ ਦੇਸ਼ ਦਾ ਮੁਲਕ ਕੋਈ ਦਿੰਦਾ ਇਜਾਜ਼ਤ? ਤੁਸੀਂ ਸਾਰੇ ਵਿਦਵਾਨ ਬੈਠੇ ਆ, ਮੈਂ ਵਕੀਲ ਆ, ਵੀਹ ਸਾਲ ਦੀ ਉਮਰ ਕੈਦ ਹੋਵੇ, ਵੀਹ ਸਾਲ ਤੋਂ ਬਾਅਦ ਛੁੱਟੀ ਹੋ ਜਾਂਦੀ ਆ, ਉਹਦੇ ਵਿੱਚ ਪਰੋਲਾਂ ਪੈਂਦੀਆਂ, ਦੂਜਾ ਪੈ ਕੇ ਚੌਦਾਂ ਸਾਲਾਂ 'ਚ ਬੰਦਾ ਆ ਜਾਂਦਾ। ਤੇ ਸਰਦਾਰ ਗੁਰਦੀਪ ਸਿੰਘ ਖਾੜਾ ਦਾ ਚੌਂਤੀਵੇਂ ਸਾਲ 'ਚ ਚਲੇ ਗਿਆ, ਦਵਿੰਦਰਪਾਲ ਭੁੱਲਰ ਤੀਹਵੇਂ ਸਾਲ 'ਚ ਚਲੇ ਗਿਆ। ਆ ਮੈਂ ਭਾਈ ਬਲਵੰਤ ਸਿੰਘ ਜੀ ਰਾਜੋਆਣੇ ਦੀ ਮੁਲਾਕਾਤ ਕਰਕੇ ਆਇਆ, ਤੀਹਵੇਂ ਸਾਲ 'ਚ ਚਲ ਗਏ ਤੇ ਅਠਾਰਾਂ ਸਾਲ ਲਗਾਤਾਰ ਫਾਂਸੀ ਦੀ ਚੱਕੀ 'ਚ ਬੈਠੇ ਆ। ਅਸੀਂ ਕਹਿੰਦੇ ਆ ਸਾਡੇ ਨੂੰ ਇਨਸਾਫ ਦਿਓ, ਅਸੀਂ ਭੀਖ ਨਹੀਂ ਮੰਗਦੇ, ਇਨਸਾਫ ਦਿਓ। ਇਨਸਾਫ ਕੀ ਆ ਕਿ ਰਾਜੋਆਣਾ ਸਾਹਿਬ ਦੀ ਫਾਂਸੀ ਮਾਫ ਕਰਨੀ ਸੀ। ਤੇ ਮੈਂ ਹੁਣ ਮੁਲਾਕਾਤ ਕਰਕੇ ਵੀ ਆਇਆ, ਜਿਹੜੀ ਹੁਣੇ ਗੱਲ ਕੀਤੀ ਆਪਾਂ, ਰਸਤਗੋਈ ਸਾਹਿਬ ਵੱਡੇ ਵਕੀਲ ਕੀਤੇ ਆ, ਉਹ ਹੁਣ ਦੇ ਨਹੀਂ ਕੀਤੇ, ਬਹੁਤ ਲੰਬੇ ਅਰਸੇ ਦੇ ਸਾਡਾ ਕੇਸ ਉਹ ਹੀ ਭੁਗਤ ਰਹੇ ਆ, ਲੰਬੇ ਅਰਸੇ ਦੇ ਸਾਰੇ ਉਹ ਕੇਸ ਦੀ ਪੈਰਵੀ ਉਹ ਕਰ ਰਹੇ ਆ। ਤੇ ਜੇ ਕੌਮ ਸਮੁੱਚੀ, ਮੈਂ ਇਹ ਕਹਿੰਦਾ ਆ ਝੀਂਡਾ ਸਾਹਿਬ ਬੈਠੇ, ਦਿੱਲੀ ਕਮੇਟੀ ਕੋਈ ਵੀ, ਬੰਨੋ ਗਿਰੀਆਂ ਨਾ ਲਾਓ, ਇੱਕ ਗੱਲ ਕਰ ਲਈਏ ਆਪਾਂ ਇਕੱਠੇ ਹੋ ਕੇ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਕੇ ਤੁਰੀਏ, ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਕੇ ਤੁਰੀਏ, ਇਹ ਬੰਦੀ ਸਿੰਘਾਂ ਨੂੰ ਸਤਿਗੁਰੂ ਜੀ ਰਿਹਾ ਕਰਾਓ, ਲੈ ਆ ਜਾਣਗੇ।
ਸਰਹੰਦ ਰੇਲਵੇ ਸਟੇਸ਼ਨ ਦੇ ਨਜ਼ਦੀਕ ਗਰੀਬ ਰੱਥ ਐਕਸਪ੍ਰੈਸ ਰੇਲ ਦੇ ਡੱਬਿਆਂ ਨੂੰ ਅੱਗ ਲੱਗਣ ਦੇ ਵਾਪਰੇ ਹਾਦਸੇ ਦੀ ਜਾਂਚ ਪੁਲਿਸ ਵੱਲੋਂ ਆਰੰਭ ਕਰ ਦਿੱਤੀ ਗਈ ਹੈ। ਇਸ ਮਾਮਲੇ 'ਚ ਐਸਐਸਪੀ ਫਤਿਹਗੜ੍ਹ ਸਾਹਿਬ ਸੁਭਾਸ਼ ਅਗਰਵਾਲ ਵੱਲੋਂ ਜੀਆਰਪੀ ਪੁਲਿਸ ਸਮੇਤ ਘਟਨਾ ਸਥਾਨ ਦਾ ਦੌਰਾ ਕੀਤਾ ਗਿਆ। ਐਸਐਸਪੀ ਨੇ ਦੱਸਿਆ ਕਿ ਟ੍ਰੇਨ 'ਚ ਲੱਗੇ ਹੋਏ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਨੂੰ ਖੰਗਾਲਿਆ ਜਾ ਰਿਹਾ ਹੈ ਤਾਂ ਕਿ ਅੱਗ ਲੱਗਣ ਦੇ ਅਸਲ ਕਾਰਨਾਂ ਦਾ ਪਤਾ ਲਗਾਇਆ ਜਾ ਸਕੇ। ਉਹਨਾਂ ਦੱਸਿਆ ਕਿ ਪੁਲਿਸ ਕੰਟਰੋਲ ਰੂਮ ਤੇ ਸਵੇਰੇ ਸੂਚਨਾ ਮਿਲੀ ਕਿ ਸਰਹੰਦ ਵਿਖੇ ਇੱਕ ਟ੍ਰੇਨ ਦੇ ਡੱਬੇ ਨੂੰ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਉਹਨਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਅੱਗ ਤੇ ਕਾਬੂ ਪਾਉਣ ਲਈ ਵੱਖ-ਵੱਖ ਟੀਮਾਂ ਦਾ ਗਠਨ ਕੀਤਾ। ਉਹਨਾਂ ਨੇ ਦੱਸਿਆ ਕਿ ਯਾਤਰੀਆਂ ਨੂੰ ਸੁਰੱਖਿਅਤ ਟ੍ਰੇਨ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ ਉਹਨਾਂ ਨੂੰ ਫਸਟ ਏਡ ਦਿੱਤੀ ਗਈ ਹੈ ਅਤੇ ਉਹਨਾਂ ਦੇ ਅੱਗੇ ਜਾਣ ਦੇ ਵੀ ਪ੍ਰਬੰਧ ਕੀਤੇ ਗਏ ਨੇ। ਉਹਨਾਂ ਨੇ ਦੱਸਿਆ ਕਿ ਯਾਤਰੀਆਂ ਦੇ ਨੁਕਸਾਨੇ ਗਏ ਸਾਮਾਨ ਦੀ ਵੀ ਸੂਚੀ ਤਿਆਰ ਕੀਤੀ ਜਾ ਰਹੀ ਹੈ।
ਕਰੀਬ ਸੱਤ ਵੱਜ ਕੇ ਬਾਈ ਮਿੰਟ ਤੇ ਸਾਡਾ ਜਿਹੜਾ ਕੰਟਰੋਲ ਰੂਮ ਹੈ ਫਤਿਹਗੜ੍ਹ ਸਾਹਿਬ ਪੁਲਿਸ ਦਾ, ਉੱਥੇ ਸਾਨੂੰ ਇਤਲਾਹ ਆਈ ਸੀ ਕਿ ਅ, ਇੱਕ ਟ੍ਰੇਨ ਜਿਹੜੀ ਕਿ ਗਰੀਬ ਰਥ ਐਕਸਪ੍ਰੈਸ ਹੈ, ਟ੍ਰੇਨ ਨੰਬਰ ਬਾਰਾਂ ਦੋ ਸੌ ਚਾਰ, ਅੰਮ੍ਰਿਤਸਰੋਂ ਕਰੀਬ ਸਵਾ ਚਾਰ ਵਜੇ ਸਵੇਰੇ ਰਵਾਨਾ ਹੋਈ ਸੀ ਤੇ ਇਹਨੇ ਵਾਇਆ ਲੁਧਿਆਣੇ, ਅੰਬਾਲੇ, ਅ, ਸਹਿਰਸਾ ਬਿਹਾਰ ਵੱਲ ਜਾਣਾ ਸੀ ਤੇ ਜਦੋਂ ਇਹ ਸਰਹਿੰਦ ਜੰਕਸ਼ਨ ਕੋਲ ਪਹੁੰਚੀ, ਇੱਥੇ ਇਹਦੇ ਕੁਝ ਡੱਬਿਆਂ ਦੇ ਵਿੱਚ ਅੱਗ ਲੱਗ ਗਈ ਤੇ ਫੌਰੀ ਤੌਰ ਤੇ ਮੌਕੇ ਤੇ S H O G R P, D S P G R P, S H O Sirhind Fatehgarh Sahib, D S P Fatehgarh Sahib and S P P V I, sorry team force ਸਮੇਤ ਇੱਥੇ ਮੌਕੇ ਤੇ ਪਹੁੰਚੇ ਤੇ ਸਭ ਤੋਂ ਪਹਿਲੇ ਜਿਹੜਾ ਹੈਗਾ ਸੀ ਜਿਹੜੇ ਪੈਸੇਂਜਰ ਸੀ, ਇਹਨਾਂ ਦਾ ਇਹਨਾਂ ਨੂੰ ਇਵੈਕੂਏਟ ਕਰਾਇਆ ਤੇ ਇਹਨਾਂ ਦੀ, ਕਿਉਂਕਿ ਸਾਰਾ ਫੋਰਮੋਸਟ ਕੰਸਰਨ ਸੀਗਾ ਇਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ। ਉਸ ਤੋਂ ਬਾਅਦ ਇਵੈਕੂਏਸ਼ਨ ਤੋਂ ਬਾਅਦ ਇਹਨਾਂ ਨੂੰ ਅਸੀਂ ਪ੍ਰੋਪਰ ਮੈਡੀਕਲ ਏਡ ਤੇ ਕਾਉਂਸਲਿੰਗ ਪ੍ਰੋਵਾਈਡ ਕੀਤੀ ਹੈ। ਇਹਨਾਂ ਦੇ ਵਿੱਚੋਂ ਇੱਕ ਜਿਹੜੀ ਲੇਡੀ ਸੀਗੇ, ਉਹ ਉਹਨਾਂ ਨੂੰ ਬਰਨ ਇੰਜਰੀਜ਼ ਆਈਆਂ ਸੀਗੀਆਂ, ਉਹਨਾਂ ਨੂੰ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ ਰੈਫਰ ਕਰ ਦਿੱਤਾ ਗਿਆ। ਅ, ਇਸ ਤੋਂ ਇਲਾਵਾ ਜਿਹੜੀ ਅੱਗ ਬੁਝਾਉਣ ਵਾਸਤੇ ਇੱਥੇ ਕਰੀਬ ਚਾਰ ਫਾਇਰ ਬ੍ਰਿਗੇਡਾਂ ਲੱਗੀਆਂ ਹੋਈਆਂ ਨੇ, ਉਹ ਨਿਰੰਤਰ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੀਆਂ ਤੇ ਕਾਫੀ ਹੱਦ ਤੱਕ ਅੱਗ ਜਿਹੜੀ ਹੈਗੀ ਆ ਹੁਣ ਕੰਟਰੋਲ 'ਚ ਆ ਗਈ ਹੈ। ਤੇ ਅ, ਇਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਪੈਸੇਂਜਰ ਸੀਗੇ ਕਈ, ਕਿਉਂਕਿ ਇਹਦੇ 'ਚ ਸਟੇਟ ਆਫ ਸ਼ੌਕ ਦੇ ਵਿੱਚ ਹੈਗੇ, ਇਹਨਾਂ ਦਾ ਕਾਫੀ ਸਾਰਾ ਸਮਾਨ ਅੱਗ ਕਰਕੇ ਖਰਾਬ ਹੋ ਗਿਆ, ਸੜ ਗਿਆ ਤੇ ਉਹਦੀ ਅਸੀਂ ਲਿਸਟ ਉਹਦੀ ਅਸੀਂ ਲਿਸਟਿੰਗ ਕਰ ਰਹੇ ਹਾਂ ਸੋ ਦੇ ਪ੍ਰੋਪਰ ਵੈਰੀਫਿਕੇਸ਼ਨ ਹੋ ਸਕੇ, ਡਿਕਲੇਰੇਸ਼ਨ ਹੋ ਸਕੇ। ਤੇ ਹਜੇ ਜਿਹੜਾ prima facie cause of fire ਹੈ, ਉਹ ਸਾਨੂੰ ਸ਼ਾਰਟ ਸਰਕਟ ਲੱਗਦਾ ਹੈ, ਬਟ ਇਹਦੀ ਹਜੇ ਪ੍ਰੋਪਰ ਵੈਰੀਫਿਕੇਸ਼ਨ ਚੱਲ ਰਹੀ ਹੈ ਸਾਡੀ ਟੀਮਾਂ ਵੱਲੋਂ, ਕਿਉਂਕਿ ਕੋਚ ਦੇ ਵਿੱਚ ਕੈਮਰੇ ਲੱਗੇ ਹੋਏ ਸੀਗੇ ਤੇ ਉਹ ਜਿਹੜੀ ਵੀਡੀਓ ਸਾਰੀ ਐਨਾਲਾਈਜ਼ ਕਰਕੇ ਫਾਈਨਲੀ ਅਸੀਂ ਫੋਰੈਂਸਿਕ ਟੀਮ ਵੀ ਬੁਲਾਈ ਹੋਈ ਹੈ, ਉਹ ਸਾਰਾ ਚੈੱਕ ਕਰ ਰਹੀ ਹੈ। ਉਸ ਤੋਂ ਬਾਅਦ ਐਗਜ਼ੈਕਟ ਜਿਹੜਾ ਹੈਗਾ ਕਾਜ਼ ਆਫ ਫਾਇਰ ਦਾ ਪਤਾ ਲੱਗੂਗਾ।
ਅੰਮ੍ਰਿਤਸਰ ਦੇ ਖਾਸਾ ਕੈਂਪ ਵਿਖੇ ਅੱਜ ਬੀਐਸਐਫ ਵੱਲੋਂ ਸ਼ਾਨਦਾਰ ਦੀਵਾਲੀ ਮੇਲੇ ਦਾ ਆਯੋਜਨ ਕੀਤਾ ਗਿਆ। ਇਸ ਸਮਾਗਮ ਦੇ ਮੁੱਖ ਮਹਿਮਾਨ ਬੀਐਸਐਫ ਦੇ ਡੀਆਈਜੀ ਐਸਐਸ ਚੰਦੇਲ ਸਨ, ਜਿਨ੍ਹਾਂ ਨੇ ਰਿਬਨ ਕੱਟ ਕੇ ਮੇਲੇ ਦੀ ਸ਼ੁਰੂਆਤ ਕੀਤੀ ਹੈ। ਮੇਲੇ 'ਚ ਬੀਐਸਐਫ ਦੀਆਂ ਵੱਖ-ਵੱਖ ਬਟਾਲੀਅਨਾਂ ਵੱਲੋਂ ਮਿਠਾਈਆਂ, ਕੱਪੜਿਆਂ, ਘਰੇਲੂ ਸਮਾਨ ਅਤੇ ਖਾਣ-ਪੀਣ ਦੇ ਵਿਸ਼ੇਸ਼ ਸਟਾਲ ਲਗਾਏ ਗਏ, ਜੋ ਲੋਕਾਂ ਲਈ ਆਕਰਸ਼ਣ ਦਾ ਕੇਂਦਰ ਬਣੇ।
ਬੱਚਿਆਂ ਲਈ ਮਨੋਰੰਜਕ ਖੇਡਾਂ ਅਤੇ ਸੱਭਿਆਚਾਰਕ ਪ੍ਰੋਗਰਾਮ ਵੀ ਆਯੋਜਿਤ ਕੀਤੇ ਗਏ, ਜਿਸ ਨਾਲ ਪੂਰੇ ਮੇਲੇ ਦਾ ਮਾਹੌਲ ਤਿਉਹਾਰੀ ਰੰਗ ਨਾਲ ਰੰਗਿਆ ਹੋਇਆ ਸੀ। ਇਸ ਮੌਕੇ ਡੀਆਈਜੀ ਐਸਐਸ ਚੰਦੇਲ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਸਾਰੇ ਦੇਸ਼ ਵਾਸੀਆਂ ਨੂੰ ਬੀਐਸਐਫ ਦੇ ਵੱਲੋਂ ਦੀਵਾਲੀ ਦੀਆਂ ਸ਼ੁਭਕਾਮਨਾਵਾਂ ਦਿੱਤੀਆਂ ਨੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਇਹ ਮੇਲਾ ਪੰਜ ਦਿਨਾਂ ਤੱਕ ਚੱਲੇਗਾ, ਜਿਸ ਦਾ ਉਦੇਸ਼ ਹੈ ਕਿ ਜੋ ਜਵਾਨ ਆਪਣੇ ਪਰਿਵਾਰ ਤੋਂ ਦੂਰ ਰਹਿੰਦੇ ਨੇ, ਉਹਨਾਂ ਦੀ ਡਿਊਟੀ 'ਚ ਕਿਸੇ ਤਰੀਕੇ ਦਾ ਵਿਘਨ ਨਾ ਪਵੇ। ਇਸ ਲਈ ਹਰ ਸਾਲ ਇਹ ਮੇਲਾ ਲਗਾਇਆ ਜਾਂਦਾ ਹੈ ਅਤੇ ਜਵਾਨਾਂ ਦੇ ਪਰਿਵਾਰਾਂ ਨੂੰ ਬੁਲਾਇਆ ਜਾਂਦਾ ਹੈ, ਤਾਂ ਜੋ ਸਰਹੱਦ ਤੇ ਤਾਇਨਾਤ ਸਿਪਾਹੀ ਵੀ ਇਸ ਤਿਉਹਾਰ ਦਾ ਆਪਣੇ ਪਰਿਵਾਰ ਨਾਲ ਪੂਰਾ ਆਨੰਦ ਲੈ ਸਕਣ। ਉਹਨਾਂ ਨੇ ਕਿਹਾ ਕਿ ਜਿਵੇਂ ਹਰ ਸਾਲ ਬੀਐਸਐਫ ਵੱਲੋਂ ਦੀਵਾਲੀ ਮੇਲੇ ਦਾ ਆਯੋਜਨ ਕੀਤਾ ਜਾਂਦਾ ਹੈ, ਉਸੇ ਤਰ੍ਹਾਂ ਇਸ ਵਾਰ ਵੀ ਮੇਲੇ 'ਚ ਜਵਾਨਾਂ ਦੇ ਪਰਿਵਾਰਾਂ ਲਈ ਬਾਜ਼ਾਰ ਦੀਆਂ ਸਭ ਸਹੂਲਤਾਂ ਇੱਕ ਹੀ ਥਾਂ ਤੇ ਉਪਲਬਧ ਕਰਵਾਈਆਂ ਗਈਆਂ ਨੇ, ਤਾਂ ਜੋ ਉਹਨਾਂ ਨੂੰ ਕੈਂਪ ਤੋਂ ਬਾਹਰ ਜਾਣ ਦੀ ਲੋੜ ਨਾ ਪਵੇ।
आपको जैसा पता है, सबसे पहले तो आप सभी को बीएसएफ परिवार की तरफ से दिवाली की बहुत बहुत शुभकामनाएं। आज धनतेरस के साथ दिवाली शुरू हो रही है जो पाँच दिन की,
बीस इक्यासी बीस इक्यासी लॉटरी सिस्टम, जो लकी नंबर निकल जाएगा उसमें मिल जाएंगे।
तो पूरे बीएसएफ परिवार की तरफ से आप सभी को शुभकामनाएं। जैसा कि आपको पता है, हर वर्ष हम दिवाली मेले का आयोजन यहाँ करते हैं ताकि अपने सभी जवानों के साथ, उनके परिवारजनों के साथ, बच्चों के साथ और त्यौहार को बहुत अच्छे से मना सकें।
चलिए गेम स्टार्ट हो गया। नॉन कंसंट्रेशन गेम आराम से, बहुत बढ़िया।
हमारे जो जवान बॉर्डर पे डिप्लॉयड हैं और देश सेवा में सतत लगे हुए हैं, उनके परिवारजन भी यहाँ पे हमारे साथ रह रहे हैं, तो उनकी ड्यूटी में खलल ना पड़े, लेकिन साथ के साथ उनके परिवार भी बहुत अच्छे तरीके से इस त्यौहार को मना सकें, इसलिए हम आयोजन करते हैं दिवाली मेले का।
क्रमिक पैंतालीस दिवाली मेले में आपका हार्दिक अभिनंदन करता है और करता रहेगा। हर साल की भांति इस साल भी क्रमिक पैंतालीस दिवाली मेले में आपका हार्दिक अभिनंदन करता है और करता रहेगा।
और उसी आ, मकसद से इस बार भी बहुत अच्छा दिवाली मेले का आयोजन किया गया है, जैसे कि आप देख रहे हैं।
ਫਰੀਦਕੋਟ ਦੀ ਕੇਂਦਰੀ ਮਾਡਰਨ ਜੇਲ੍ਹ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦੀ ਹੈ, ਪਰ ਇਸ ਵਾਰ ਜੇਲ੍ਹ ਆਪਣੇ ਕੀਤੇ ਵਿਲੱਖਣ ਉਪਰਾਲੇ ਸਦਕਾ ਇਨ੍ਹੀਂ ਦਿਨੀਂ ਚਰਚਾ ਦੇ ਵਿੱਚ ਹੈ। ਜੇਲ੍ਹ ਪ੍ਰਸ਼ਾਸਨ ਵੱਲੋਂ ਫਰੀਦਕੋਟ ਦੀ ਕਚਹਿਰੀ ਦੇ ਗੇਟ ਤੇ ਲੱਗੀ ਕੇਂਦਰੀ ਮਾਡਰਨ ਜੇਲ੍ਹ ਦੀ ਸਟਾਲ ਤਿਉਹਾਰਾਂ ਦੇ ਦਿਨਾਂ 'ਚ ਖਿੱਚ ਦਾ ਕੇਂਦਰ ਬਣੀ ਹੋਈ ਹੈ। ਦਰਅਸਲ ਅਕਸਰ ਜੇਲ੍ਹਾਂ ਦੇ ਅੰਦਰ ਬੰਦ ਲੋਕਾਂ ਕੋਲੋਂ ਪਾਬੰਦੀਸ਼ੁਦਾ ਸਮਾਨ ਦੀ ਬਰਾਮਦਗੀ ਜਾਂ ਆਪਸੀ ਝੜਪ ਦੀਆਂ ਖਬਰਾਂ ਆਮ ਗੱਲ ਹੈ, ਪਰ ਅਜਿਹੇ 'ਚ ਫਰੀਦਕੋਟ ਦੀ ਕੇਂਦਰੀ ਮਾਡਰਨ ਜੇਲ੍ਹ ਦੇ ਅਹਿਮ ਉਪਰਾਲੇ ਵੇਖਣ ਨੂੰ ਮਿਲੇ ਨੇ, ਜਿਸ ਨੇ ਸਾਬਤ ਕਰ ਦਿੱਤਾ ਹੈ ਕਿ ਫਰੀਦਕੋਟ ਜੇਲ੍ਹ ਪ੍ਰਸ਼ਾਸਨ ਵਾਕਈ ਹੀ ਜੇਲ੍ਹ 'ਚ ਬੰਦ ਲੋਕਾਂ ਨੂੰ ਸੁਧਾਰਨ ਵੱਲ ਕਦਮ ਚੁੱਕ ਰਿਹਾ ਹੈ। ਦਰਅਸਲ ਜੇਲ੍ਹ ਪ੍ਰਸ਼ਾਸਨ ਵੱਲੋਂ ਜ਼ਿਲ੍ਹਾ ਕਚਹਿਰੀ ਦੇ ਬਾਹਰ ਸਟਾਲ ਲਗਾਈ ਗਈ ਹੈ। ਇਸ ਸਟਾਲ ਤੇ ਜੇਲ੍ਹ ਦੇ ਅੰਦਰ ਬੰਦ ਕੈਦੀਆਂ ਤੇ ਹਵਾਲਾਤੀਆਂ ਵੱਲੋਂ ਤਿਆਰ ਕੀਤੀਆਂ ਗਈਆਂ ਮਠਿਆਈਆਂ, ਜਿਨ੍ਹਾਂ 'ਚ ਬੇਸਨ ਦੀ ਬਰਫੀ, ਗੁੜ ਦੇ ਸ਼ੱਕਰਪਾਰੇ ਅਤੇ ਹੋਰ ਕਾਫੀ ਕਿਸਮ ਦੀਆਂ ਭਾਜੀਆਂ, ਮੋਮ ਦੇ ਦੀਵੇ, ਖੁਸ਼ਬੂਦਾਰ ਦੀਵੇ, ਸੁੰਦਰ ਸਜਾਵਟ ਵਾਲੇ ਦੀਵੇ ਅਤੇ ਕਈ ਤਰ੍ਹਾਂ ਦੇ ਲੱਕੜ ਦੇ ਟੇਬਲ ਅਤੇ ਲੈਂਪ ਵੇਚਣ ਲਈ ਰੱਖੇ ਗਏ ਨੇ। ਲੋਕਾਂ ਵੱਲੋਂ ਇਹਨਾਂ ਚੀਜ਼ਾਂ 'ਚ ਕਾਫੀ ਦਿਲਚਸਪੀ ਵੀ ਵਿਖਾਈ ਜਾ ਰਹੀ ਹੈ ਅਤੇ ਇਹਨਾਂ ਨੂੰ ਖਰੀਦਿਆ ਵੀ ਜਾ ਰਿਹਾ ਹੈ। ਗੱਲਬਾਤ ਕਰਦੇ ਹਾਂ, ਜੇਲ੍ਹ ਅਧਿਕਾਰੀ ਪਰਮਿੰਦਰ ਸਿੰਘ ਨੇ ਦੱਸਿਆ ਕਿ ਕੈਦੀਆਂ ਨੂੰ ਚੰਗੇ ਨਾਗਰਿਕ ਬਣਾਉਣ ਅਤੇ ਉਹਨਾਂ ਨੂੰ ਇੱਕ ਚੰਗਾ ਵਾਤਾਵਰਣ ਦੇਣ ਲਈ ਫਰੀਦਕੋਟ ਜੇਲ੍ਹ ਵੱਲੋਂ ਪੰਜਾਬ ਸਰਕਾਰ ਦੇ ਹੁਕਮਾਂ ਤਹਿਤ ਕਿੱਤਾ ਮੁਖੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਤਾਂ ਜੋ ਲੋਕ ਕਿਸੇ ਕਾਰਨ ਵਸ਼ ਜੇਲ੍ਹ ਅੰਦਰ ਚਲੇ ਗਏ ਨੇ, ਉਹ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਆਪਣੀ ਰੋਜੀ ਰੋਟੀ ਆਸਾਨੀ ਨਾਲ ਕੰਮ ਕਰਕੇ ਕਮਾ ਸਕਣ ਅਤੇ ਚੰਗੇ ਨਾਗਰਿਕ ਬਣ ਕੇ ਆਮ ਆਮ ਲੋਕਾਂ ਵਾਂਗ ਵਿਚਰ ਸਕਣ। ਉਹਨਾਂ ਕਿਹਾ ਕਿ ਫਰੀਦਕੋਟ ਜੇਲ੍ਹ 'ਚ ਬੰਦ ਕੈਦੀਆਂ ਹਵਾਲਾਤੀਆਂ ਨੇ ਜੇਲ੍ਹ ਦੀ ਫੈਕਟਰੀ ਅੰਦਰ ਤਿਆਰ ਕੀਤੀਆਂ ਗਈਆਂ ਵਸਤੂਆਂ ਅੱਜ ਵੇਚਣ ਲਈ ਇੱਥੇ ਸਟਾਲ ਲਗਾਈ ਗਈ ਹੈ। ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਇਹਨਾਂ ਚੀਜ਼ਾਂ ਤੋਂ ਜੋ ਵੀ ਮੁਨਾਫਾ ਹੋਏਗਾ, ਉਸ ਦਾ ਚਾਲੀ ਪ੍ਰਤੀਸ਼ਤ ਹਿੱਸਾ ਇਹਨਾਂ ਕੈਦੀਆਂ ਨੂੰ ਦਿੱਤਾ ਜਾਏਗਾ ਮਿਹਨਤਾਨੇ ਦੇ ਰੂਪ ਦੇ ਵਿੱਚ।
ਸਰ, ਅੱਜ ਅਸੀਂ ਕੈਦੀ ਅਤੇ ਹਵਾਲਾਤੀ ਬੰਦੀਆਂ ਵੱਲੋਂ, ਇਨਫੈਕਟ ਔਰਤਾਂ ਵੱਲੋਂ ਵੀ ਕੁਝ ਬਣਾਏ, ਜੇਲ੍ਹ ਦੇ ਅਧੀਨ ਆਪਦੀ ਹਿਰਾਸਤ ਦੇ ਦੌਰਾਨ ਬਣਾਏ ਗਏ ਕੁਝ ਪਦਾਰਥ ਉਹਨਾਂ ਵੱਲੋਂ, ਉਹ ਅਸੀਂ ਇੱਥੇ ਜ਼ਿਲ੍ਹਾ ਕੋਰਟ ਕੰਪਲੈਕਸ ਫਰੀਦਕੋਟ ਦੇ ਬਾਹਰ ਅਸੀਂ ਨੁਮਾਇਸ਼ ਕੀਤੀ ਹੈ। ਅਸੀਂ ਸਟਾਲ ਲਗਾ ਕੇ ਇਸ ਨੂੰ ਵੇਚ ਰਹੇ ਹਾਂ ਤੇ ਸਾਨੂੰ ਬਹੁਤ ਅੱਛਾ ਉਤਸ਼ਾਹ ਮਿਲ ਰਿਹਾ। ਇਨਫੈਕਟ ਜੁਡੀਸ਼ੀਅਲ ਆਫੀਸਰਸ ਦਾ, ਸਾਰੇ ਸੈਸ਼ਨ ਜੱਜ ਸਾਹਿਬ ਦਾ ਤੇ ਹੋਰ ਜੁਡੀਸ਼ੀਅਲ ਆਫੀਸਰਸ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਜਿਨ੍ਹਾਂ ਨੇ ਸਾਨੂੰ ਇੰਨਾ ਉਤਸ਼ਾਹ ਦਿੱਤਾ ਤੇ ਸਾਨੂੰ ਇੱਥੇ ਸਟਾਲ ਲਗਾਉਣ ਦੀ ਉਤਸ਼ਾਹਿਤ ਕੀਤਾ।
ਕਿਹੜੇ ਕਿਹੜੇ ਪ੍ਰੋਡਕਟ ਜਿਹੜੇ ਹੈਗੇ ਆ ਲੈਂਦੇ ਗਏ?
ਸਰ, ਸਾਡੇ ਕੋਲੇ ਜੇਲ੍ਹ ਫੈਕਟਰੀ ਦੇ ਅੰਦਰ ਬਣਾਏ ਗਏ ਲੱਕੜ ਦੇ wooden lamps, wooden decor segment ਦੇ ਲੈਂਪਸ ਨੇ। ਸਾਡੇ ਕੋਲੇ ਬੰਦੀ ਔਰਤਾਂ ਵੱਲੋਂ ਬਣਾਏ ਗਏ ਦੀਵੇ, ਕੈਂਡਲਸ ਤੇ ਸਾਡੇ ਕੋਲੇ ਬੰਦੀਆਂ ਦੁਆਰਾ ਬਣਾਈ ਗਈ ਦੇਸੀ ਘਿਓ ਦੀ ਮਿਠਾਈ ਮਿਠਾਈ ਅਸੀਂ ਬੇਸਨ ਬਰਫੀ ਤੇ ਕੁਝ ਭਾਜੀ ਅਸੀਂ ਇੱਥੇ ਸੇਲ ਕਰ ਰਹੇ ਹਾਂ ਜੀ।
ਸੇਲ ਕਰ ਤਾਂ ਕਿੰਨਾ ਕੁ ਦਾ ਉਤਸ਼ਾਹ ਕਿੱਦਾਂ ਦਾ ਮਿਲ ਰਿਹਾ?
ਸਰ, ਸਾਨੂੰ ਉਤਸ਼ਾਹ ਬਹੁਤ ਮਿਲ ਰਿਹਾ। ਇਨਫੈਕਟ ਸਾਨੂੰ ਫੋਨ ਆ ਰਹੇ ਨੇ ਕਿ ਕਦੋਂ ਕੁ ਤੱਕ ਸਟਾਲ ਲਗਾਓਗੇ, ਕਿ ਸਾਨੂੰ ਆਫਿਸ ਤੋਂ ਫ੍ਰੀ ਹੋ ਕੇ ਸਾਨੂੰ ਇੱਥੇ ਆਉਣ ਨੂੰ ਟਾਈਮ।
ਤਾਂ ਇਹਨਾਂ ਜਿਹੜੇ ਪ੍ਰੋਡਕਟ ਤੁਸੀਂ ਇੱਥੇ ਵੇਚ ਸੇਲ ਕਰ ਰਹੇ ਹੋ, ਕੈਦੀਆਂ ਵੱਲੋਂ ਬਣਾਏ ਗਏ ਨੇ, ਉਹਨਾਂ ਨੂੰ ਵੀ ਉਹਦਾ ਕੋਈ ਬੈਨੀਫਿਟ ਹੈ?
ਜੀ, ਜੀ, ਇੱਥੇ ਪੰਜਾਬ ਪ੍ਰਿਜ਼ਨ ਡਿਵੈਲਪਮੈਂਟ ਬੋਰਡ ਦੇ ਅਧੀਨ ਇਹਨਾਂ ਵਿੱਚੋਂ ਜੋ ਵੀ ਨਫਾ ਹੋਏਗਾ, ਉਹਦਾ ਚਾਲੀ ਪ੍ਰਤੀਸ਼ਤ ਹਿੱਸਾ ਕੈਦੀਆਂ ਨੂੰ ਬਤੌਰ ਉਹਨਾਂ ਦੇ ਮਿਹਨਤਾਨੇ ਅਸੀਂ ਦੇਣਾ ਹੈ।
ਦੀਵਾਲੀ ਦੇ ਤਿਉਹਾਰ ਨੂੰ ਦੇਖਦਿਆਂ ਹੋਇਆਂ ਹੁਸ਼ਿਆਰਪੁਰ ਸਿਟੀ ਦੇ ਵਿੱਚ ਡੀਸੀ ਆਸ਼ਿਕਾ ਜੈਨ ਦੇ ਵੱਲੋਂ ਪਟਾਕਿਆਂ ਦੀ ਵਿਕਰੀ ਦੇ ਲਈ ਲੱਕੀ ਡਰਾਅ ਕੱਢਿਆ ਗਿਆ, ਜਿਸ 'ਚ ਪੱਚੀ ਲਾਇਸੈਂਸ ਪਟਾਕਿਆਂ ਦੀ ਵਿਕਰੀ ਲਈ ਜਾਰੀ ਕੀਤੇ ਗਏ, ਜਿਸ 'ਚ ਦੁਸ਼ਹਿਰਾ ਗਰਾਊਂਡ 'ਚ ਸੋਲਾਂ, ਰੋਸ਼ਨ ਗਰਾਊਂਡ 'ਚ ਚਾਰ ਤੇ ਮਹਿਲਪੁਰ ਅੱਡੇ ਵਿਖੇ ਪੰਜ ਦੁਕਾਨਾਂ ਦੇ ਲਾਇਸੈਂਸ ਅਲਾਟ ਕੀਤੇ ਗਏ, ਜਿੱਥੇ ਦੁਸ਼ਹਿਰਾ ਗਰਾਊਂਡ ਵਿਖੇ ਸੋਲਾਂ ਦੀ ਜਗ੍ਹਾ ਤਕਰੀਬਨ ਤੀਹ ਤੋਂ ਪੈਂਤੀ ਦੁਕਾਨਾਂ ਲਗਾਈਆਂ ਹੋਈਆਂ ਸੀ, ਜਿੱਥੇ ਅੱਜ ਮੌਕੇ ਤੇ ਪੁਲਿਸ ਪਾਰਟੀਆਂ ਸਮੇਤ ਨਾਇਬ ਤਹਿਸੀਲਦਾਰ ਪਹੁੰਚੇ ਅਤੇ ਜਿਹੜੀਆਂ ਦੁਕਾਨਾਂ ਬਿਨਾਂ ਲਾਇਸੈਂਸ ਤੋਂ ਚੱਲ ਰਹੀਆਂ ਸੀ, ਉਹਨਾਂ ਦੁਕਾਨਦਾਰਾਂ ਨਾਲ ਗੱਲਬਾਤ ਕਰਦਿਆਂ ਦੁਕਾਨਾਂ ਨੂੰ ਬੰਦ ਕਰਵਾਇਆ ਗਿਆ। ਤੇ ਜਿੱਥੇ ਬਿਨਾਂ ਲਾਇਸੈਂਸ ਦੇ ਦੁਕਾਨਦਾਰਾਂ ਨਾਲ ਗੱਲਬਾਤ ਕਰਨ ਹੁਸ਼ਿਆਰਪੁਰ ਤੋਂ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਦੇ ਭਰਾ ਬੱਬੀ ਵੀ ਪਹੁੰਚੇ। ਜਾਣਕਾਰੀ ਦਿੰਦੇ ਹੋਏ ਨਾਇਬ ਤਹਿਸੀਲਦਾਰ ਹਿਰਦੇਵੀਰ ਸਿੰਘ ਨੇ ਦੱਸਿਆ ਕਿ ਬਿਨਾਂ ਲਾਇਸੈਂਸ ਤੋਂ ਖੁੱਲੀਆਂ ਦੁਕਾਨਾਂ ਵੱਲੋਂ ਉਹਨਾਂ ਨੂੰ ਅੱਜ ਬੰਦ ਕਰਵਾ ਦਿੱਤਾ ਗਿਆ ਹੈ ਅਤੇ ਕਿਸੇ ਨੂੰ ਵੀ ਪ੍ਰਸ਼ਾਸਨਿਕ ਹੁਕਮਾਂ ਦੀ ਉਲੰਘਣਾ ਕਰਨ ਨਹੀਂ ਦਿੱਤੀ ਜਾਵੇਗੀ।
ਜਿਵੇਂ ਸਾਨੂੰ ਇਨਫੋਰਮੇਸ਼ਨ ਆਈ ਉੱਪਰੋਂ, ਸਾਨੂੰ ਸਾਡੇ ਡੀ ਸਾਹਿਬ ਅਤੇ ਐਸ ਡੀ ਐਮ ਸਾਹਿਬ ਵੱਲੋਂ ਹੁਕਮ ਹੋਇਆ ਵੀ ਜਾ ਕੇ ਇੱਥੇ ਚੈਕਿੰਗ ਕੀਤੀ ਜਾਵੇ। ਇੱਥੇ ਸੋਲਾਂ ਲਾਇਸੈਂਸ ਅਸੀਂ ਅਪਰੂਵ ਕੀਤੇ ਸੀ ਸਾਡੇ ਪ੍ਰਸ਼ਾਸਨ ਵੱਲੋਂ, ਜਿੱਥੇ ਕਿ ਇੱਥੇ ਸਾਨੂੰ ਚਾਰ ਤੋਂ ਪੰਜ ਦੁਕਾਨਾਂ ਜਿਹੜੀਆਂ ਹੈਗੀਆਂ ਬਿਨਾਂ ਲਾਇਸੈਂਸ ਤੋਂ ਪਾਈਆਂ ਗਈਆਂ ਨੇ। ਉਹਨਾਂ ਨੂੰ ਅਸੀਂ ਇੱਕ ਵਾਰੀ ਸੀਜ਼ ਕਰਤਾ, ਬੰਦ ਕਰਤਾ। ਉਹਨਾਂ ਨੇ ਸਾਡਾ ਦੋ ਘੰਟੇ ਦਾ ਟਾਈਮ ਮੰਗਿਆ ਹੈਗਾ ਲਾਇਸੈਂਸ ਲੈ ਕੇ ਆਉਣ ਲਈ। ਜੇ ਉਹ ਦੋ ਘੰਟੇ 'ਚ ਲਾਇਸੈਂਸ ਲੈ ਆਉਂਦੇ ਨੇ ਤਾਂ ਵੈਲ ਐਂਡ ਗੁੱਡ ਹੈ, ਅਦਰਵਾਈਜ਼ ਉਹਨਾਂ ਦਾ ਅਸੀਂ ਸਟਾਕ ਸੀਜ਼ ਕਰ ਲਾਂਗੇ।
ਸਰ, ਹੁਣ ਦੋ ਘੰਟੇ ਚ ਲਾਇਸੈਂਸ ਕਿੱਥੋਂ ਲੈ ਆਉਂਗੇ? ਉਹ ਲੈ- ਕਿੱਥੋਂ ਲੈ ਕੇ ਆਉਣਗੇ?
ਨਹੀਂ ਜੀ, ਅਸੀਂ ਅਸੀਂ ਆਪਣੇ ਅਸੀਂ ਆਪਣੇ ਪੁਲਿਸ ਪਾਰਟੀ ਦੇ ਬੰਦੇ ਉਹਨਾਂ ਦੀ ਸ਼ੋਪ ਦੇ ਬਾਹਰ ਬਿਠਾਤੇ, ਟਰੱਕ ਵੀ ਮੰਗਾ ਲਏ।
ਤੁਹਾਨੂੰ ਵੀ ਪਤਾ ਕਿਉਂਕਿ ਇਹ ਲੋਟਰੀ ਸਿਸਟਮ ਰਾਹੀਂ ਅਲਾਟ ਹੋਏ ਆ।
ਜਿਵੇਂ ਹੀ ਸਾਨੂੰ ਦੋ ਘੰਟੇ ਨਿਕਲਦੇ ਨੇ, ਅਸੀਂ ਇਹਨਾਂ ਦਾ ਟਰ ਸਮਾਨ ਜਿਹੜਾ ਹੈਗਾ ਆਪਣਾ ਟਰੱਕ ਦੇ ਵਿੱਚ ਲੋਡ ਕਰਾ ਕੇ ਅਸੀਂ ਸੀਜ਼ ਕਰ ਦੇਣਾ ਹੈਗਾ।
ਤੁਸੀਂ ਵਚਨਬੱਧ ਹੋ ਇਸ ਨੂੰ ਪੂਰਾ ਕਰਵਾਉਣ ਲਈ?
ਹਾਂਜੀ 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 ਅਸੀਂ ਆਪਣੀ ਡਿਊਟੀ ਕਰ ਰਹੇ ਹਾਂ, ਠੀਕ ਹੈ ਜੀ।
ਅੰਦਾਜ਼ੀ ਉਹਨਾਂ ਦੇ
ਪੋਲੀਟੀਕਲ ਬੰਦੇ ਨੇਗੇ, ਪੋਲੀਟੀਕਲ ਉਹਨਾਂ ਦੇ ਆਪਣੇ ਬ੍ਰਦਰ ਜਿੰਪਾ ਸਾਹਿਬ, ਠੀਕ ਹੈ ਜੀ। ਉਹਨਾਂ ਨੇ ਆ ਕੇ ਸਾਨੂੰ ਰਿਕੁਐਸਟ ਕੀਤੀ ਵੀ ਲੋਕਾਂ ਦਾ ਇੱਥੇ ਜਿਹੜਾ ਹੈਗਾ ਚੱਲ ਜਾਣ ਦਿਓ, ਚੈੱਕ ਚੈਕਿੰਗ ਜਿਹੜੀ ਹੈ ਪ੍ਰੋਪਰ ਕੀਤੀ ਜਾਵੇ, ਕਿਸੇ ਨੂੰ ਜ਼ਿਆਦਾ ਤੰਗ ਨਾ ਕੀਤਾ ਜਾਵੇ, ਨਜਾਇਜ਼ ਨਾ ਤੰਗ ਕੀਤਾ ਜਾਵੇ। ਅਸੀਂ ਪ੍ਰੋਪਰ ਉਵੇਂ ਚੈੱਕ ਕਰ ਰਹੇ ਹਾਂ, ਪ੍ਰੋਪਰ ਉਵੇਂ ਸਰਟੀਫਿਕੇਟ ਦੇਖ ਰਹੇ ਹਾਂ, ਠੀਕ ਹੈ। ਜਿਹੜੇ ਨਹੀਂ ਹੈਗੇ ਅਸੀਂ ਉਹਨਾਂ ਨੂੰ ਉਵੇਂ ਬੰਦ ਕਰਾ ਰਹੇ ਹਾਂ।
ਹੁਣ ਬੱਤੀ ਤੋਂ ਬੱਤੀ ਤੋਂ ਪੈਂਤੀ ਦੇ ਕਰੀਬ ਸਰ ਦੁਕਾਨਾਂ, ਮਤਲਬ ਕਿ ਦੁੱਗਣੀਆਂ ਦੁਕਾਨਾਂ ਜਿਹੜੀਆਂ ਉਹ ਬਿਨਾਂ ਲਾਇਸੈਂਸ ਤੋਂ। ਹੁਣ ਜਿਹੜਾ ਵਿਚਾਰਿਆਂ ਨੇ ਲਾਇਸੈਂਸ ਲਿਓ, ਉਹਨਾਂ ਦਾ ਕੰਮ ਵੀ ਸਰ ਇਹਦੇ ਨਾਲ ਪ੍ਰਭਾਵਿਤ ਹੁੰਦਾ।
ਨਹੀਂ, ਅਸੀਂ ਇਸੇ ਕਰ ਅਸੀਂ ਇਸੇ ਕਰਕੇ ਹੀ, ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ।
ਪ੍ਰਸ਼ਾਸਨ ਪਹਿਲਾਂ ਕਿਉਂ ਨਹੀਂ ਜਾਗਿਆ? ਮੀਡੀਆ ਤੋਂ ਬਾਅਦ ਕਿਉਂ?
ਅਸੀਂ ਪ੍ਰੋਪਰ ਪਹਿਲਾਂ ਵੀ ਚੈਕਿੰਗ ਕਰ ਰਹੇ ਸੀ, ਅਸੀਂ ਅੱਜ ਵੀ ਚੈਕਿੰਗ ਕਰ ਰਹੇ ਹਾਂ ਅਤੇ ਜਦੋਂ ਤੱਕ ਦੀਵਾਲੀ ਦਾ ਆਪਣਾ ਤਿਉਹਾਰ ਨਹੀਂ ਨਿਕਲ ਜਾਂਦਾ, ਉਦੋਂ ਤੱਕ ਸਾਡੀ ਇਹ ਚੈਕਿੰਗ ਜਿਹੜੀ ਚੱਲਦੀ ਰਹੂਗੀ।